ਖਾਲਸਾ ਵਾਹਿਗੁਰੂ ਜੀ ਫਤਿਹ ਬਾਬਾ ਜੀ। ਇੱਥੇ ਫੋਟੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਚੜ੍ਹਦੀ ਕਲਾ ਜੀ।
ਰੋਕ ਲਈਏ ਬਾਕੀ।
ਆਓ ਆਓ ਆਓ।
ਇੱਧਰ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਲਦੇਵ ਭਾਜੀ।
ਹਾਂਜੀ ਹਾਂਜੀ, ਹੋਰ ਠੀਕ ਹੋ? ਜਿਨ੍ਹਾਂ ਨਾਲ ਆਪਣੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਜੀ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਵਾਹਿਗੁਰੂ। ਆ ਜਾਓ, ਬੈਠੋ ਮਹਾਰਾਜ, ਬੈਠੋ ਬੈਠੋ।
ਉਦੋਂ ਬਾਅਦ ਡਿਫੈਂਸ ਕਲੋਨੀ ਇਹਨਾਂ ਦੇ ਘਰੇ ਬੈਠੇ ਜੀ, ਤਿਆਰ ਕਰਾਈ ਜੀ ਬਾਬਾ ਜੀ।
ਹਾਂ, ਮਿਲਵੇ ਕੀ ਮਹਿਮਾ ਵਰਨ ਨਾ ਸਾਕੋ, ਨਾਨਕ ਪਰੇ ਪਰੀਲਾ। ਕਿਆ ਬਾਤ ਹੈ, ਵਾਹ! ਮੇਲ ਦੀਆਂ ਮਹਿਮਾ ਸਾਰੇ ਸੰਸਾਰ ਤੇ ਬਹੁਤ ਪ੍ਰਸਿੱਧੀ ਨਗਰਾਂ 'ਚ।
ਸੰਤਾਂ ਮਹਾਂਪੁਰਖਾਂ ਦਾ ਆਪਸੀ ਪ੍ਰੇਮ ਪਿਆਰ। ਜੇ ਆਪ ਜੀ ਨੂੰ ਸਵਾਦ ਲੱਗੀ ਤਾਂ ਹੋਰ ਖਵਾ ਦਿੰਦੇ ਆ। ਲੈ ਬੇਟੇ, ਜਲ ਵੀ ਵਰਤਾ ਦਿਓ।
ਬਾਕੀ ਨਾਲ ਦੇ ਨੂੰ ਵੀ ਛਕਾਓ।
ਹਾਂਜੀ,
ਹਾਂਜੀ,
ਆਓ।
ਦੇਖੋ ਬਾਈ।
ਇਹ ਸਾਰੇ ਜਥੇਦਾਰ ਜਿੰਨੇ ਵੀ ਬੁੱਢਾ ਦਲ ਦੇ ਜਥੇਦਾਰ ਹੋਏ ਨੇ, 14ਵੀਂ ਜਗ੍ਹਾ ਤੇ 10 ਜਿਹੜਾ ਸੇਵਾ ਨਿਭਾ ਰਿਹਾ ਬੁੱਢਾ ਦਲ ਦੇ ਜਥੇਦਾਰ ਵਜੋਂ।
ਹਾਂਜੀ ਹਾਂਜੀ
ਤੇ ਇਹ ਜਥੇਦਾਰ ਸਾਹਿਬਾਨਾਂ ਦੇ ਇਹ ਨਿਹੰਗ ਸਿੰਘ ਸੰਦੇਸ਼ ਅਕਾਲੀ ਬਾਬਾ ਫੂਲਾ ਸਿੰਘ ਜੀ ਸ਼ਹੀਦ, ਜਿਨ੍ਹਾਂ ਦਾ 200 ਸਾਲਾ ਸ਼ਹੀਦੀ ਸ਼ਤਾਬਦੀ ਜਦੋਂ ਮਨਾਈ ਸੀ, ਤੇ ਇਹ ਸੋਵੀਨਰ ਛਾਪਿਆ ਸੀ ਨਿਹੰਗ ਸਿੰਘ ਸੰਦੇਸ਼। ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਜਿਹੜਾ ਬਾਬਾ ਜੀ ਬਾਬਾ ਬਿਆਸ ਵਾਲੇ ਆਏ ਨੇ, ਦੇਖੋ ਸਿੱਖੀ ਦਾ ਉਹਨਾਂ ਨੇ ਕਿੰਨਾ ਪ੍ਰਚਾਰ। ਮੇਰਾ ਇਹ ਨਹੀਂ ਸੋਚਣਾ ਚਾਹੀਦਾ ਵੀ ਬਾਬਾ ਜੀ ਆਪਣੇ ਠੀਕ ਹੈ, ਆਪਦਾ ਆਪਦਾ ਸਾਰੇ ਸਤਿਕਾਰਯੋਗ ਧਰਮ ਨੇ, ਤੇ ਪਰ ਤੁਹਾਨੂੰ ਆਪਣੇ ਹਮੇਸ਼ਾ ਗੁਰੂ ਸਾਹਿਬ ਦੇ ਆ ਕੇ ਨਮਸਕਾਰ ਕਰਦੇ ਨੇ, ਬਹੁਤ ਸਤਿਕਾਰ ਦਿੰਦੇ ਨੇ। ਬਹੁਤ ਧੰਨਵਾਦ ਬਾਬਾ ਜੀ। ਇਸੇ ਤਰ੍ਹਾਂ ਜਦੋਂ ਵੀ ਆਓ ਤੇ ਜ਼ਰੂਰ ਦਰਸ਼ਨ ਕਰਕੇ ਹਾਂ ਮਹਾਰਾਜ ਕਿਰਪਾ।
ਜੀ ਆਇਆਂ ਨੂੰ, ਜੀ ਆਇਆਂ। ਹਾਂ, ਹੁਣ ਆਉਂਦੇ ਰਹਿਣਾ ਜੀ, ਮਿਲਦੇ ਰਹਿਣਾ। ਵਾਹਿਗੁਰੂ।